ਤੁਹਾਡੇ ਲਈ ਬਹੁਤ ਹੀ ਜ਼ਰੂਰੀ ਅਤੇ ਕੰਮ ਦੀਆਂ ਗੱਲਾਂ। ਨੰਬਰ ਇੱਕ, ਅੱਜ ਦਾ ਦਿਨ ਇੱਕ ਤੋਹਫ਼ਾ ਹੈ। ਸਵੇਰੇ ਉੱਠਦੇ ਹੀ ਆਪਣੇ ਆਪ ਨੂੰ ਯਾਦ ਕਰਾਓ ਕਿ ਅੱਜ ਦਾ ਦਿਨ ਮੇਰੇ ਲਈ ਇੱਕ ਤੋਹਫ਼ਾ ਹੈ। ਤੁਹਾਨੂੰ ਜੀਵਨ ਦਾ ਇੱਕ ਹੋਰ ਦਿਨ ਮਿਲ ਗਿਆ ਹੈ, ਇਸ ਲਈ ਬ੍ਰਹਿਮੰਡ ਦਾ ਧੰਨਵਾਦ ਕਰੋ। ਮੈਨੂੰ ਇੱਕ ਨਵਾਂ ਦਿਨ ਇੱਕ ਤੋਹਫ਼ੇ ਵਜੋਂ ਦਿੱਤਾ ਗਿਆ ਹੈ। ਮੈਨੂੰ ਇਸ ਦਿਨ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ ਹੈ। ਸਵੇਰ ਦਾ ਇਹ ਵਿਚਾਰ ਤੁਹਾਨੂੰ ਆਪਣੇ ਦਿਨ ਦੀ ਸ਼ੁਰੂਆਤ ਸਹੀ ਢੰਗ ਨਾਲ ਕਰਨ ਲਈ ਪ੍ਰੇਰਿਤ ਕਰੇਗਾ। ਨੰਬਰ ਦੋ, ਵਿਸ਼ਵਾਸ ਕਰੋ ਕਿ ਤੁਸੀਂ ਸਫਲ ਹੋਵੋਗੇ। ਆਪਣੇ ਆਪ ਨੂੰ ਕਹੋ, ਮੈਂ ਬਹੁਤ ਲੰਬੇ ਸਫ਼ਰ ਕੀਤਾ ਹੈ। ਮੈਨੂੰ ਜੋ ਵੀ ਚੀਜ਼ਾਂ ਮਿਲੀਆਂ ਹਨ, ਮੈਂ ਉਹਨਾਂ ਦਾ ਜੀਵਨ ਵਿੱਚ ਆਨੰਦ ਮਾਣਦਾ ਹਾਂ। ਮੈਂ ਉਹ ਚੀਜ਼ਾਂ ਲੈਣ ਲਈ ਤਿਆਰ ਹਾਂ ਜੋ ਮੈਂ ਚਾਹੁੰਦਾ ਹਾਂ। ਮੈਂ ਕਾਮਯਾਬ ਹੋਵਾਂਗਾ। ਮੈਂ ਸਫਲ ਹੋਣ ਲਈ ਧੰਨ ਹਾਂ। ਨੰਬਰ ਤਿੰਨ, ਨਿਰਾਸ਼ਾ ਨੂੰ ਦੂਰ ਰੱਖੋ। ਚੀਜ਼ਾਂ ਬਾਰੇ ਸ਼ਿਕਾਇਤ ਕਰਨ ਨਾਲ ਉਹ ਪ੍ਰਾਪਤ ਨਹੀਂ ਹੁੰਦਾ ਜੋ ਤੁਸੀਂ ਚਾਹੁੰਦੇ ਹੋ। ਇਸ ਦੀ ਬਜਾਏ ਇਹ ਸਫਲਤਾ ਦਾ ਅਨੁਭਵ ਕਰਨ ਵਿੱਚ ਦੇਰੀ ਦਾ ਕਾਰਨ ਬਣਦਾ ਹੈ ਅਤੇ ਨਿਰਾਸ਼ਾ ਵੱਲ ਜਾਂਦਾ ਹੈ। ਇਸ ਲਈ ਸੋਚੋ, ਮੈਂ ਆਪਣੀ ਨਿਰਾਸ਼ਾ ਨੂੰ ਦੂਰ ਕਰਨਾ ਹੈ। ਮੈਂ ਆਪਣੇ ਵਰਤਮਾਨ ਜੀਵਨ ਵਿੱਚ ਜੋ ਕੁਝ ਵੀ ਅਨੁਭਵ ਕਰ ਰਿਹਾ ਹਾਂ, ਮੈਂ ਉਸ ਨੂੰ ਪਰਮਾਤਮਾ ਦੀ ਇੱਛਾ ਵਜੋਂ ਸਵੀਕਾਰ ਕਰਾਂਗਾ। ਇਹ ਮੇਰੇ ਸਿੱਖਣ ਅਤੇ ਵਿਕਾਸ ਲਈ ਹੋ ਸਕਦਾ ਹੈ। ਨੰਬਰ ਚਾਰ, ਆਪਣੇ ਵਿਵਹਾਰ ਵਿੱਚ ਪਿਆਰ ਲਿਆਓ। ਇਹ ਸੋਚ ਬਣਾਓ, ਜੋ ਮੈਂ ਦੂਜਿਆਂ ਨੂੰ ਦਿੰਦਾ ਹਾਂ, ਮੈਨੂੰ ਉਹੀ ਮਿਲਦਾ ਹੈ। ਜੋ ਮੈਂ ਕਿਸੇ ਬਾਰੇ ਸੋਚਦਾ ਅਤੇ ਮਹਿਸੂਸ ਕਰਦਾ ਹਾਂ, ਉਹ ਮੇਰੇ ਪ੍ਰਤੀ ਉਸੇ ਤਰ੍ਹਾਂ ਮਹਿਸੂਸ ਕਰਦੇ ਹਨ ਅਤੇ ਵਿਵਹਾਰ ਕਰਦੇ ਹਨ। ਇਸ ਲਈ ਅੱਜ ਤੋਂ ਮੈਂ ਆਪਣੀ ਗੱਲਬਾਤ ਅਤੇ ਵਿਵਹਾਰ ਵਿੱਚ ਹੋਰ ਪਿਆਰ ਲਿਆਵਾਂਗਾ। ਮੈਂ ਅੱਜ ਮੇਰੇ ਨਾਲ ਜੁੜੇ ਹਰ ਉਸ ਵਿਅਕਤੀ ਦਾ ਦਿਲ ਦੇ ਤਲ ਤੋਂ ਧੰਨਵਾਦ ਕਰਾਂਗਾ।